ਹੈਲੋ।
ਹਾਂ ਭੈਣ, ਸਤਿ ਸ੍ਰੀ ਅਕਾਲ।
ਨਹੀਂ, ਮੇਰੀ ਗੱਲ ਸੁਣ, ਤੂੰ ਕੀ ਨਵਾਂ ਪਖੰਡ ਫੜਿਆ ਵਾ?
ਹੁਣ ਕੀ ਹੋਇਆ?
ਤੂੰ ਮੇਰਾ ਭਰਾ ਵਾਂ ਕਿ ਦੁਸ਼ਮਣ ਆ? ਤੂੰ ਕੀ ਮੇਰਾ ਅੰਤ ਲੈਣ ਡਿਆ ਵਾ?
ਦੱਸ ਕੀ ਗੱਲ ਕਰਨ ਡਈ ਆ ਤੂੰ?
ਥਾਂ ਥਾਂ ਤੂੰ ਮੇਰੀ ਬੇਇੱਜ਼ਤੀ ਕਰਾਉਂਦਾ ਫਿਰਨ ਡਿਆ ਵਾ। ਨਹੀਂ ਤੇ ਐਡੀ ਤੈਨੂੰ ਹੈਗੀ ਨਾ ਮੇਰੇ ਨਾਲ ਕੋਈ ਜੈਲਸੀ, ਤੇ ਤੂੰ ਮੇਰੇ ਘਰ ਆ ਕੇ ਮੇਰੀ ਬੇਇੱਜ਼ਤੀ ਕਰ ਲਾ, ਜਾਂ ਕਿਤੇ ਮੈਂ ਤੁਹਾਡੇ ਆਉਂਗੀ ਤੇ ਉਦੋਂ ਮੈਨੂੰ ਬਹਾ ਕੇ ਮੇਰੀ ਬੇਇੱਜ਼ਤੀ ਕਰ ਲਈਂ ਚੰਗੀ ਤਰ੍ਹਾਂ। ਤੂੰ ਮੇਰੇ ਸਕਿਆਂ 'ਚ ਮੇਰੀ ਬੇਇੱਜ਼ਤੀ ਕਰਾਉਣ ਡਿਆ ਵਾ, ਹੈਂ?
ਓ ਆ ਕੀ ਆ?
ਤੂੰ ਮੈਨੂੰ ਆਖਿਆ ਸੀ ਨਾ ਵੀ ਮੈਂ ਭੈਣ ਤੈਨੂੰ ਪਾਰਸਲ ਭੇਜਣ ਲੱਗਾ।
ਆਹੋ ਭੇਜਿਆ ਸੀ ਪਾਰਸਲ ਮੈਂ, ਆਹੋ ਭੇਜਿਆ ਸੀ, ਤੈਨੂੰ ਮੈਂ ਦੱਸਿਆ ਤਾਂ ਹੈਗਾ ਸੀ ਮੈਂ ਤੈਨੂੰ ਭੇਜਣ ਲੱਗਾ ਪਾਰਸਲ।
ਤੇ ਤੂੰ ਮੈਨੂੰ ਇਹ ਕਿਹਾ ਸੀ ਨਾ ਵੀ ਭੈਣ ਤੂੰ ਰੱਖੜੀ ਤੇ ਆਵੀਂ, ਪਹਿਲੋਂ ਆਵੀਂ ਤੇ ਭਾਵੇਂ ਬਾਅਦ ਚੋਂ ਆਵੀਂ, ਪਰ ਮੈਂ ਤੈਨੂੰ ਤੇਰੇ ਹਿੱਸੇ ਦਾ ਜਿਹੜਾ ਗਿਫਟ ਆ ਉਹ ਤੈਨੂੰ ਮੈਂ ਪਾਰਸਲ ਰਾਹੀਂ ਭੇਜਣਾ, ਕਿਹਾ ਸੀ ਨਾ?
ਓਏ ਆਹੋ ਕਿਹਾ ਸੀ ਮੈਂ ਵੀ ਮਤਲਬ ਭਾਵੇਂ ਤੂੰ ਰੱਖੜੀ ਬੰਨ੍ਹਣ ਬਾਅਦ ਚ ਆ ਜਾਈਂ, ਭਾਵੇਂ ਪਹਿਲੋਂ ਆ ਜਾ, ਪਾਰਸਲ ਤੈਨੂੰ ਪਹਿਲਾਂ ਭੇਜਣਾ ਵੀ ਤੈਨੂੰ ਖੁਸ਼ੀ ਹੋਵੇ ਵੀ ਮੇਰੇ ਭਰਾ ਨੇ ਮੇਰੇ ਵਾਸਤੇ ਕੁਝ ਭੇਜਿਆ ਆ। ਓਏ ਹੁਣ ਹੋਇਆ ਕੀ ਆ, ਮਿਲਿਆ ਨਹੀਂ ਆ ਪਾਰਸਲ ਤੈਨੂੰ?
ਮੈਂ ਤੇ ਕਹਿੰਦੀ ਇਹ ਤਾਂ ਨਾ ਹੀ ਮਿਲਦਾ ਤੇ ਚੰਗਾ ਸੀ।
ਦੱਸ, ਜੇ ਨਾ ਭੇਜਦਾ ਤੇ ਫਿਰ ਉਹ ਕਹਿਣਾ ਸੀ ਕੁਝ ਭੇਜਿਆ ਨਹੀਂ, ਤੇ ਹੁਣ ਕਹਿੰਦੀ ਆ ਇਹ ਨਾ ਹੀ ਮਿਲਦਾ ਤੇ ਚੰਗੀ ਗੱਲ ਸੀ। ਦੱਸ।
ਤੂੰ ਮੈਨੂੰ ਕੀ ਕਿਹਾ ਸੀ ਭਲਾ ਵੀ ਉਹ ਪਾਰਸਲ ਦੇ ਵਿੱਚ ਕੀ ਆ, ਦੱਸ?
ਗਹਿਣਾ।
ਹਾਂ, ਕਿਹਾ ਸੀ ਨਾ ਇਦਾਂ ਤੂੰ?
ਆਹੋ ਮੈਂ ਕਿਹਾ ਸੀ ਵੀ ਪਾਰਸਲ 'ਚ ਗਹਿਣਾ, ਮੈਂ ਕਿਉਂ ਮੁੱਕਰਾਂ, ਕਿਹਾ ਸੀ। ਮੈਂ ਕਿਹਾ ਸੀ।
ਮੈਂ ਵੇਖਿਆ ਵੀ ਮੇਰਾ ਪਾਰਸਲ ਆਇਆ ਵਾ ਤੇ ਮੈਂ ਪਾਰਸਲ ਉੱਥੇ ਖੋਲ੍ਹਿਆ ਨਹੀਂ। ਮੈਂ ਆਪਣੇ ਆਂਢੋਂ ਗੁਆਂਢੋਂ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਮੈਂ ਕਿਹਾ ਕੁੜੀਆਂ ਜਿਹੜੀਆਂ ਜਨਾਨੀਆਂ ਆਂਢ ਗੁਆਂਢ 'ਚ ਰਹਿੰਦੀਆਂ, ਮੇਰੀਆਂ ਦਰਾਣੀਆਂ ਜਠਾਣੀਆਂ, ਉਹਨਾਂ ਨੂੰ ਲਿਆਉਣੀ ਆ ਸੱਦ ਕੇ, ਹੈਂ।
ਅੱਛਾ।
ਜਿਹੜੀਆਂ ਬੜੀਆਂ ਲਿਆ ਲਿਆ ਕੇ ਚੀਜ਼ਾਂ ਹੁੱਬ ਹੁੱਬ ਕੇ ਕਿਤੇ ਮੈਨੂੰ ਦੱਸਦੀਆਂ ਵਾ ਵੀ ਮੇਰੇ ਭਰਾ ਨੇ ਮੈਨੂੰ ਆਹ ਦਿੱਤਾ, ਮੇਰੇ ਭਰਾ ਨੇ ਮੈਨੂੰ ਆਹ ਦਿੱਤਾ, ਮੇਰੇ ਭਰਾ ਨੇ ਮੈਨੂੰ ਆਹ ਦਿੱਤਾ। ਤੇ ਮੈਂ ਵੀ ਦੱਸਾਂ ਵੀ ਮੇਰੇ ਭਰਾ ਵੀ ਮੈਨੂੰ ਗਹਿਣਾ ਦਿੱਤਾ। ਮੈਂ ਗਈ ਭੱਜੀ ਭੱਜੀ, ਗਿਫਟ ਨਹੀਂ ਮੈਂ ਖੋਲ੍ਹਿਆ, ਮੈਂ ਝੂਠ ਬੋਲਾਂ, ਉਹ ਮੈਂ ਉੱਦਾਂ ਹੀ ਲਿਆ ਕੇ ਪਾਰਸਲ ਵਾਲੇ ਕੋਲ ਤੇ ਅੰਦਰ ਰੱਖਤਾ ਤੇ ਮੈਂ ਉਹਨਾਂ ਨੂੰ ਸੱਦਣ ਚਲ ਗਈ। ਤੇ ਮੈਂ ਤੇਰੇ ਭਾਈਏ ਨੂੰ ਘਲਾਇਆ, ਮੈਂ ਕਿਹਾ ਜਾਓ ਜਾ ਕੇ ਨਾ ਅੱਡੇ 'ਚ ਸਮੋਸੇ ਲਿਆਓ, ਮੈਂ ਬੀਬੀਆਂ ਨੂੰ ਸੱਦ ਕੇ ਲਿਆਵਾਂ, ਹੈਂ। ਉਹਨਾਂ ਨੂੰ ਮੈਂ ਬਹਾ ਲਿਆ ਘੇਰੇ ਘੇਰੇ ਤੇ ਸਾਰਿਆਂ ਨੂੰ ਚਾਹ ਨਾਲ ਸਮੋਸੇ ਖਵਾਏ ਪਹਿਲਾਂ ਮੈਂ।
ਅੱਛਾ, ਫਿਰ ਸਮੋਸਾ ਚੁਗਲੀ ਸ਼ੁਰੂ ਹੋ ਗਈ ਹੋਣੀ ਨਾ।
ਮੈਂ ਕਿਹਾ ਭੈਣੋ ਬੈਠੋ, ਆਹ ਵੇਖੋ ਹਜੇ ਮੈਂ ਰੱਖੜੀ ਬੰਨ੍ਹਣ ਗਈ ਨੀ ਗੀ ਤੇ ਮੇਰੇ ਵੀਰ ਨੇ ਮੈਨੂੰ ਪਹਿਲਾਂ ਹੀ ਗਿਫਟ ਭੇਜਤਾ ਵਾ।
ਮੈਂ ਤੇਰੇ ਵਾਸਤੇ ਭੇਜਿਆ ਸੀ, ਤੇਰੀਆਂ ਗਵਾਂਢਣਾਂ ਵਾਸਤੇ ਨਹੀਂ ਭੇਜਿਆ। ਤੇ ਨਾ ਹੀ ਮੈਂ ਉੱਤੇ ਇਹ ਲਿਖ ਕੇ ਘੱਲਿਆ ਸੀ ਵੀ ਗਵਾਂਢਣਾਂ ਨੂੰ ਆਂਢ ਗੁਆਂਢ ਚੋਂ ਇਕੱਠੀਆਂ ਕਰ ਲਿਆ ਤੇ ਫਿਰ ਪਾਰਸਲ ਖੋਲ੍ਹੀਂ।
ਪਤਾ ਤੇ ਮੈਨੂੰ ਹੈਗਾ ਸੀ ਵਿੱਚ ਗਹਿਣਾ ਵਾ, ਪਰ ਉਹਨਾਂ ਨੂੰ ਨਹੀਂ ਮੈਂ ਦੱਸਿਆ। ਮੈਂ ਕਿਹਾ ਇੱਕੋ ਵਾਰੀ ਜਦੋਂ ਮੈਂ ਗਿਫਟ ਖੋਲ੍ਹਿਆ ਨਾ ਤੇ ਇੱਕੋ ਵਾਰੀ ਉਹਨਾਂ ਦੇ ਸਿਰ ਤੇ ਬੰਬ ਡਿੱਗੂਗਾ, ਹਿੱਕਾਂ ਹੀ ਲੂਸ ਜਾਣੀਆਂ ਵਾ ਉਹਨਾਂ ਦੀਆਂ। ਤੇ ਮੈਂ ਕਿਹਾ ਚੱਲ ਪਹਿਲਾਂ ਚਾਹ ਸਮੋਸੇ ਖਾਓ ਤੇ ਫੇਰ ਹੀ ਖੋਲ੍ਹਦੇ ਆਂ, ਹੈਂ।
ਅੱਛਾ।
ਫਿਰ ਮੈਂ ਅੰਦਰ ਗਈ ਤੇ ਘੁਸਰ ਮੁਸਰ ਤੇ ਮੈਨੂੰ ਉਹਨਾਂ ਦੀ ਸੁਣਦੀ ਸੀ ਵੀ ਕੋਈ ਆਖੇ ਇਹ ਵੱਡਾ ਫੋਨ ਹੋਣਾ ਵਾ, ਹੈਂ, ਨਹੀਂ ਨਹੀਂ ਸੂਟ ਹੋਣਾ ਵਾ। ਕੋਈ ਆਖੇ ਨਹੀਂ ਮੈਂ ਤੇ ਸੁਣਿਆ ਵਾ ਵੀ ਇਹਨਾਂ ਭੈਣ ਭਰਾਵਾਂ ਦੀ ਲੜਾਈ ਚੱਲਦੀ ਆਪਸ 'ਚ ਕੋਈ ਪੈਸਿਆਂ ਦੇ ਲੈਣ ਦੇਣ ਤੋਂ। ਸੁਣ ਮੈਂ ਲਿਆ ਪਰ ਮੈਂ ਆਖਿਆ ਕਿਸੇ ਨੂੰ ਕੁਛ ਨੀ ਗਾ, ਹੈਂ। ਤੇ ਆਣ ਕੇ ਤੇ ਮੈਂ ਕਿਹਾ ਚੱਲ ਲਿਆਓ ਭੈਣੋ ਖੋਲੀਏ ਗਿਫਟ।
ਠੀਕ ਆ।
ਇੱਕ ਜਣੀ ਤੇ ਮੈਂ ਵੀ ਕਹਿੰਦੀ ਸੁਣੀ ਆ ਵੀ ਇਹਦਾ ਭਰਾ ਤੇ ਇਹਦੇ ਪਹਿਲੇ ਪੈਸੇ ਨਹੀਂ ਮੋੜਨ ਡਿਆ ਤੇ ਗਿਫਟ ਇਹਨੂੰ ਸਵਾਹ ਦਿੱਤਾ ਹੋਣਾ ਵਾ।
ਅੱਛਾ।
ਸੁਣ ਮੈਂ ਲਿਆ ਸੀ ਸਾਰਾ ਕੁਝ, ਪਰ ਮੈਂ ਅੰਦਰ ਹੀ ਘੁੱਟ ਗਈ। ਮੈਂ ਕਿਹਾ ਤੁਹਾਡਾ ਮੂੰਹ ਤੋੜ ਜਵਾਬ ਤੁਹਾਨੂੰ ਹੁਣੇ ਹੀ ਮਿਲ ਜਾਣਾ ਜਦੋਂ ਮੈਂ ਗਿਫਟ ਖੋਲ੍ਹਿਆ। ਹਾਂ, ਜਦੋਂ ਮੈਂ ਵੀਰ ਗਿਫਟ ਖੋਲ੍ਹਿਆ ਨਾ ਉਹਨਾਂ ਦੇ ਸਾਹਮਣੇ, ਤੇ ਵਿੱਚੋਂ ਕੀ ਨਿਕਲਿਆ ਭਲਾ? ਹੈਂ, ਦੱਸ। ਔਂਤਰਾ ਬਜਰੀ ਦੇ ਵੱਟੇ।
ਭੈਣ, ਮੈਂ ਨਹੀਂ ਬੇਇੱਜ਼ਤੀ ਕਰਵਾਈ, ਬੇਇੱਜ਼ਤੀ ਤੂੰ ਆਪ ਕਰਾਈ ਆ।
ਤੇਰੀ ਟੌਰ ਬਣਾਉਣ ਖਾਤਰ ਹੀ ਕਰਾਈ ਨਾ।
ਤੂੰ ਮੇਰੀ ਭੈਣ ਆ ਤੇ ਭੈਣ ਭਰਾਵਾਂ ਦਾ ਹਾਸਾ ਮਜ਼ਾਕ ਚੱਲਦਾ ਵਾ, ਤੇ ਮੈਂ ਤੇਰੇ ਨਾਲ ਹਾਸਾ ਮਜ਼ਾਕ ਕੀਤਾ, ਤੇਰੀਆਂ ਗਵੰਡਣਾਂ ਨਾਲ ਨਹੀਂ ਕੀਤਾ।
ਇਹੋ ਜਿਹਾ ਮਖੌਲ ਜੇ ਕਰਨਾ ਸੀ ਨਾ ਤੇ ਕਿਤੇ ਮੈਂ ਕੱਲੀ ਬਹਿ ਕੇ ਖੋਲ ਲੈਂਦੀ ਤੇ ਮੈਂ ਉਹ ਵੱਟੇ ਮਾਰਦੀ ਆਪਣੇ ਸਿਰ 'ਚ।
ਨਹੀਂ, ਆਪਣੇ ਸਿਰ 'ਚ ਕਾਹਦੇ ਲਈ ਮਾਰਨੇ ਸੀ? ਹੁਣ ਤੂੰ ਗਵੰਡਣਾਂ ਦੇ ਸਿਰ 'ਚ ਮਾਰਦੀ ਹੋ ਕਿ ਜਿਹੜੀਆਂ ਸੱਦੀਆਂ ਹੋਊ ਪਹਿਲਾਂ ਤੂੰ?
ਫੇਰ ਕੀ ਹੋਣਾ ਸੀ?
ਅੱਛਾ ਚੱਲ ਛੱਡ, ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਕਿਹਾ ਸੀ ਵੀ ਤੈਨੂੰ ਪਾਰਸਲ ਭੇਜਿਆ ਵਾ ਤੇ ਵਿੱਚ ਗਹਿਣਾ ਆ, ਵੀ ਤੈਨੂੰ ਦੱਸਤਾ ਸੀਗਾ ਨਾ, ਸੀਕਰਟ ਨਹੀਂ ਰੱਖਿਆ ਕੁਛ ਵੀ, ਤੇ ਗਹਿਣਾ ਵਿੱਚ ਹੁਣ ਉਹ ਨਹੀਂ ਨਿਕਲਿਆ ਵਿੱਚੋਂ ਹਨਾ, ਤੇ ਹੁਣ ਦੱਸ ਵੀ ਹੁਣ ਕੀ ਹੋਇਆ?
ਹੋਣਾ ਕੀ ਆ, ਮੈਂ ਜਦੋਂ ਉਹਨੂੰ ਗਿਫਟ ਨੂੰ ਖੋਲਿਆ ਤੇ ਵਿੱਚ ਜਦੋਂ ਮੈਂ ਝਾਕਿਆ ਨਾ ਵੱਟੇ ਆ, ਮੈਨੂੰ ਇੰਨੀ ਸ਼ਰਮ ਆਈ, ਮੈਂ ਤੈਨੂੰ ਕੀ ਦੱਸਾਂ।
ਅੱਛਾ, ਸ਼ਰਮ ਆਈ।
ਸ਼ਰਮ।
ਮੈਂ ਤੈਨੂੰ ਕਿਹਾ ਸੀ ਨਾ ਵੀ ਪਾਰਸਲ ਦੇ ਵਿੱਚ ਗਹਿਣਾ ਤੇ ਵਿੱਚੋਂ ਕੁਛ ਨਹੀਂ ਨਿਕਲਿਆ, ਤੈਨੂੰ ਆਈ ਸ਼ਰਮ। ਤੇ ਬਸ ਸ਼ਰਮੀ ਔਰਤ ਦਾ ਗਹਿਣਾ ਹੁੰਦਾ, ਤਾਈਓ ਤੇ ਮੈਂ ਤੈਨੂੰ ਕਿਹਾ ਸੀ ਵਿੱਚ ਗਹਿਣਾ ਆ। ਆਹੋ, ਸ਼ਰਮ ਔਰਤ ਦਾ ਗਹਿਣਾ ਹੁੰਦੀ ਆ, ਬਸ ਉਸੇ ਗਹਿਣੇ ਦੀ ਮੈਂ ਗੱਲ ਕੀਤੀ, ਮੈਂ ਝੂਠਾ ਥੋੜੀ ਆ।
ਬੜੇ ਮੂੰਹ ਤੇਰਾ, ਤੇਰੇ ਇਹੋ ਜਿਹੇ ਗਿਫਟਾਂ ਤੋਂ ਬਗੈਰ ਹੀ ਚੰਗੀ ਆ ਮੈਂ, ਤੇਰਾ ਚੌਣਾ ਨਾ ਹੋਵੇ ਤੇ।
ਮੈਂ ਸੋਚਿਆ ਸੀ ਭੈਣ ਵੀ ਤੂੰ ਕੱਲੀ ਖੋਲੇਂਗੀ, ਮੈਨੂੰ ਥੋੜੀ ਪਤਾ ਹੈ ਵੀ ਤੁਹਾਡੀਆਂ ਔਰਤਾਂ ਦੀਆਂ ਕੀ ਗੱਲਾਂ ਵਾ। ਜੇ ਗਹਿਣਾ ਨਿਕਲਣਾ ਵੀ ਹੁੰਦਾ, ਆਂਢ ਗੁਆਂਢ ਨੂੰ ਸੱਦਣ ਦੀ ਕੀ ਲੋੜ ਸੀ? ਵੀ ਜੇ ਤੁਹਾਡੇ ਭਰਾ ਨੇ ਤੁਹਾਨੂੰ ਦੇਤਾ ਵਾ ਤੇ ਠੀਕ ਆ, ਤੁਹਾਨੂੰ ਦੇਤਾ, ਤੁਸੀਂ ਚੀਜ਼ ਵਰਤਣੀ, ਆਂਢ ਗੁਆਂਢ 'ਚ ਕਿਉਂ ਦੱਸਣੀ ਆ? ਤੇ ਜਿਹਦੇ ਭਰਾ ਕੋਲ ਨਹੀਂ ਦਿੱਤਾ ਗਿਆ ਤੇ ਉਹਨੂੰ ਫਿਰ ਲਾਹਨਤਾਂ ਪਾਈ ਜਾਣੀਆਂ ਵੀ ਉਹਦੇ ਭਰਾ ਨੇ ਉਹਨੂੰ ਦਿੱਤਾ ਨਹੀਂ। ਦੱਸ, ਇਹ ਇਹੋ ਤੇ ਗੱਲ ਮਾੜੀ ਆ ਫਿਰ ਤੁਹਾਡੀ ਜਨਾਨੀਆਂ ਦੀ, ਆਪਣੇ ਭਰਾਵਾਂ ਦੀ ਬੇਇੱਜ਼ਤੀ ਤੁਸੀਂ ਆਪ ਕਰਾਉਂਦੀਆਂ ਜੇ। ਜਿਹੜਾ ਦੇਣ ਜੋਗਾ ਉਹਨੇ ਦੇਤਾ, ਤੇ ਜਿਹੜਾ ਨਹੀਂ ਦੇਣ ਜੋਗਾ ਫਿਰ ਉਹ ਬੇਇੱਜ਼ਤੀ ਕਰਾਉਂਦਾ ਰਹੂਗਾ ਨਾ ਸਾਰੀ ਉਮਰ। ਚੱਲ ਮੈਂ ਸੋਚਿਆ ਸੀ ਤੂੰ ਕੱਲੀ ਖੋਲੇਂਗੀ, ਤੂੰ ਕਰ ਬੈਠੀ ਆਂ ਗਲਤੀ। ਹੁਣ ਦੱਸ ਵੀ ਕੀ ਹੱਲ ਇਹਦਾ, ਕੀ ਕਰਨਾ ਵਾ? ਰੱਖੜੀ ਲੈ ਕੇ ਆਏਂਗੀ ਨਾ?
ਵੇਖਾਂਗੇ, ਕਰਦੀ ਆਂ ਤੇਰੇ ਭਾਈ ਨਾਲ ਸਲਾਹ, ਆਉਣਾ ਕਿ ਨਹੀਂ ਆਉਣਾ। ਨਾ ਜਦੋਂ ਮੈਂ ਗਲੀ ਥਾਣੀ ਲੰਘੂਗੀ ਤੇ ਉਹ ਸਾਰੀਆਂ ਵੇਖ ਵੇਖ ਮੇਰੇ ਵੱਲ ਹੱਸਣਗੀਆਂ ਨਾ ਵੀ ਉਹ ਜਾਂਦੀ ਉਹ ਭਰਾ ਦੇ ਗਹਿਣੇ ਵਾਲੀ, ਗਹਿਣਾ ਪਾ ਕੇ ਹੀ ਚੱਲੀ ਹੋਣੀ ਆ ਰੱਖੜੀ ਬੰਨਣ। ਕਿਹਨੂੰ ਕਿਹਨੂੰ ਜਵਾਬ ਦਊਂ ਮੈਂ?
ਅੱਛਾ, ਮਤਲਬ ਜੇ ਉਹ ਪਾਰਸਲ ਦੇ ਵਿੱਚੋਂ ਗਹਿਣਾ ਨਿਕਲ ਆਉਂਦਾ ਤੇ ਫਿਰ ਤੂੰ ਰੱਖੜੀ ਲੈ ਕੇ ਆਉਣਾ ਸੀ ਚਾਅ ਦੇ ਨਾਲ, ਹੁਣ ਨਹੀਂ ਨਿਕਲਿਆ ਤੇ ਹੁਣ ਤੂੰ ਨਹੀਂ ਆਉਣਾ ਹਨਾ। ਤੇ ਜੇ ਮੈਂ ਤੈਨੂੰ ਗਹਿਣਾ ਤੈਨੂੰ ਦੇ ਵੀ ਦਿੰਦਾ ਤੇ ਉਹ ਤੈਨੂੰ ਹੀ ਉਹਦੇ ਨਾਲ ਪਾ ਆਉਣਾ ਸੀ, ਤੂੰ ਹੀ ਪਾਉਣਾ ਸੀ, ਤੇ ਗਵੰਡਰ ਨੇ ਕਾਹਦੇ ਲਈ ਸੜਨਾ ਸੀ? ਜੇ ਸੜਨਾ ਸੀ ਤੇ ਫਿਰ ਉਹਨਾਂ ਦੀ ਗਲਤੀ ਸੀ, ਤੇ ਜੇ ਉਹ ਪਾ ਲੈਂਦੀਆਂ ਭਰਾਵਾਂ ਦਾ ਦਿੱਤਾ ਤੇ ਤੂੰ ਕਿਉਂ ਸੜਦੀ ਆ? ਸੜਨਾ ਹੀ ਕਿਉਂ ਇੱਕ ਦੂਜੇ ਤੋਂ? ਕੁਝ ਸਮਝੋ। ਮੈਂ ਗਲਤ ਆ, ਮੈਂ ਮਜ਼ਾਕ ਕੀਤਾ, ਪਰ ਮੈਂ ਕਹਿਣਾ ਕੀ ਚਾਹੁੰਦਾ ਇਹ ਸਮਝ, ਕਿਸੇ ਵੱਲ ਵੇਖ ਕੇ ਨਹੀਂ ਸੜੀਦਾ, ਆਪੋ ਆਪਣੇ ਘਰ ਦਾ ਹਿਸਾਬ ਕਿਤਾਬ ਹੁੰਦਾ ਭੈਣ।
ਕਸੂਰ ਮੇਰਾ ਕੋਈ ਨਹੀਂ ਓ ਭੈਣ, ਮੈਂ ਅੱਜ ਹੁਣ ਵੀ ਕਹਿੰਦਾ ਕਸੂਰ ਮੇਰਾ ਕੋਈ ਨਹੀਂ ਓ, ਪਰ ਇੰਨੀ ਕੁ ਖੁਸ਼ੀ ਵੀ ਇੰਨੀਆਂ ਆਪਾਂ ਗੱਲਾਂ ਕੀਤੀਆਂ, ਤੈਨੂੰ 20,000 ਰੁਪਏ ਦਾ ਚੇਤਾ ਨਹੀਂ ਆਇਆ, ਇਹਦੇ ਲਈ ਤੇਰਾ ਸ਼ੁਕਰੀਆ। ਤੇ ਰੱਖੜੀ ਲੈ ਕੇ ਜ਼ਰੂਰ ਆਵੀਂ, ਨਹੀਂ ਤੇ ਮੈਂ ਇੱਥੇ ਆਣ ਕੇ ਬਣਾ ਲੈਣੀ ਹੂੰ। ਜੋ ਵਿਹਾਰ ਬਣਿਆ ਉਹ ਤੈਨੂੰ ਮਿਲ ਜਾਣਾ ਈ। ਆਸ ਉਮੀਦ ਨਹੀਂ ਪਹਿਲਾਂ ਕੋਈ ਰੱਖੀ ਦੀ ਮੈਂ ਰੱਖੜੀ ਲੈ ਕੇ ਜਾਊਂਗੀ ਤੇ ਭਰਾ ਆਹ ਦੇਣਾ ਈ, ਮਾਂ ਆਹ ਤਿਆਰ ਕਰਨੀ ਤੇ ਮੈਂ ਇਹੋ ਹੀ ਲੈ ਕੇ ਆਉਣਾ ਈ। ਤੇ ਕੱਖ ਵੀ ਮਿਲ ਜਾਏ ਤੇ ਉਹ ਵੀ ਲੱਖ ਦੇ ਬਰਾਬਰ ਹੁੰਦਾ ਭੈਣ, ਲਾਲਚ ਨਹੀਂ ਕਰੀਦਾ।
ਉਹ ਫਿਰ 20,000 ਹੀ ਮੋੜ ਛੱਡ ਮੇਰਾ। ਉਹ ਕਦੋਂ ਮੋੜਨਾ ਵਾ? ਹੈਲੋ ਵੇ।